ਜ਼ਿਲ੍ਹਾ ਸੰਗਰੂਰ ਦੇ ਪਿੰਡ ਲਿੱਦੜਾਂ ਵਿੱਚ ਪੱਚੀ ਮਈ ਉੱਨੀ ਸੌ ਚੌਂਹਠ ਨੂੰ ਜਨਮੇ ਸਰਦਾਰ ਪ੍ਰਗਟ ਸਿੰਘ ਪੰਜ ਭੈਣਾਂ ਦੇ ਸਭ ਤੋਂ ਛੋਟੇ ਭਰਾ ਸਨ। Paragat Singh Akal degree college Mastuana ਵਿਖੇ ਗ੍ਰੈਜੂਏਸ਼ਨ ਕਰਦਿਆਂ ਇਨਕਲਾਬੀ ਵਿਦਿਆਰਥੀ ਜਥੇਬੰਦੀ ਨਾਲ ਜੁੜ ਗਏ। ਸਰਦਾਰ ਪ੍ਰਗਟ ਸਿੰਘ ਨੇ ਅਜੀਤ ਅਖਬਾਰ ਲਈ ਪੱਤਰਕਾਰੀ ਵੀ ਕੀਤੀ। ਲੋਕ ਗਾਇਕ ਹਰਜੀਤ ਹਰਮਨ ਨਾਲ ਉਹਨਾਂ ਦਾ ਮਿਲਾਪ ਵੀ ਅਕਾਲ ਡਿਗਰੀ ਕਾਲਜ ਮਸਤੂਆਣਾ ਸਾਹਿਬ ਵਿਖੇ ਹੀ ਹੋਇਆ। ਦੋਵਾਂ ਦੀ ਜੋੜੀ ਨੇ ਪੰਜਾਬੀ ਸੰਗੀਤ ਜਗਤ ਵਿੱਚ ਬਹੁਤ ਨਾਮਣਾ ਖੱਟਿਆ। ਹਰਜੀਤ ਹਰਮਨ ਖੁਦ ਕਹਿੰਦਾ ਹੈ ਕਿ ਜੇ ਪ੍ਰਗਟ ਨਾ ਹੁੰਦਾ ਤਾਂ ਸ਼ਾਇਦ ਮੈਂ ਵੀ ਨਾ ਹੁੰਦਾ। ਪ੍ਰਗਟ ਸਿੰਘ ਦੀ ਕਲਮ ਵਿੱਚ ਸਾਹਿਤਿਕ ਰੰਗ ਸੀ। ਉਹਨਾਂ ਅੰਦਰ ਉੱਨੀ ਸੌ ਸੰਤਾਲੀ ਵੇਲੇ ਵੰਡੇ ਗਏ ਪੰਜਾਬ ਦਾ ਦਰਦ ਸੀ, ਜੋ ਉਹ ਆਪਣੀ ਕਲਮ ਰਾਹੀਂ ਬਿਆਨ ਕਰਦੇ ਸਨ। ਸਾਡੇ ਖਿੜੇ ਅਰਮਾਨ ਅੱਜ ਹੋ ਗਏ ਵੇ ਮਿੱਧੇ ਹੋਏ ਗੁਲਾਬ ਦੀ ਤਰ੍ਹਾਂ, ਹੁਣ ਰੱਬੀ ਜਾਂ ਸਬੱਬੀ ਮੇਲੇ ਹੋਣਗੇ ਵੇ ਵੰਡੇ ਹੋਏ ਪੰਜਾਬ ਦੀ ਤਰ੍ਹਾਂ। ਪ੍ਰਗਟ ਸਿੰਘ ਕਹਿੰਦੇ ਸੀ ਕਿ ਮੇਰੇ ਗੀਤ ਖੇਤਾਂ ਅਤੇ ਖਾਲਾਂ ਵਿੱਚੋਂ ਨਿਕਲਦੇ ਹਨ, ਇਸ ਕਰਕੇ ਮੈਂ ਪਿੰਡ ਰਹਿੰਦਾ ਹਾਂ। ਉਹ ਆਪਣੇ ਗੀਤਾਂ ਵਿੱਚ ਪਿੰਡ ਦੀ ਅਤੇ ਖੇਤਾਂ ਦੀ ਗੱਲ ਕਰਦੇ ਸਨ। ਜਿਸ ਵੇਲੇ ਕਣਕਾਂ ਨੂੰ ਪਹਿਲਾ ਪਾਣੀ ਲਾਉਂਦੇ ਜੱਟ, ਤੋਰੀਏ ਨੂੰ ਪੈਂਦੇ ਜਦੋਂ ਪੀਲੇ ਪੀਲੇ ਫੁੱਲ ਵੇ, ਉਸ ਰੁੱਤੇ ਸੱਜਣ ਮਿਲਾ ਦੇ ਰੱਬਾ ਮੇਰਿਆ, ਸਾਰੀ ਹੀ ਉਮਰ ਤੇਰਾ ਤਾਰੀ ਜਾਊਂ ਮੁੱਲ ਵੇ। ਸਰਦਾਰ ਪ੍ਰਗਟ ਸਿੰਘ ਦੀ ਕਲਮ ਨੇ ਜਦੋਂ ਵਿਰਾਗ ਨੂੰ ਛੋਹਿਆ ਤਾਂ ਲਿਖਿਆ, ਮਨ ਦਾ ਪੰਛੀ ਕੈਦ ਇੱਥੋਂ ਹੁਣ ਉੱਡਣਾ ਚਾਹਵੇ, ਇਸ ਨਿਰਮੋਹੀ ਨਗਰੀ ਦਾ ਨੀ ਮਾਏ ਹੁਣ ਮੋਹ ਨਾ ਆਵੇ। ਪੰਜਾਬੀ ਸੰਗੀਤ ਜਗਤ ਨੂੰ ਸਦਾਬਹਾਰ ਗੀਤ ਦੇਣ ਵਾਲੀ ਇਹ ਕਲਮ ਆਖਿਰ ਪੰਜ ਮਾਰਚ ਦੋ ਹਜ਼ਾਰ ਉੱਨੀ ਨੂੰ ਸਦਾ ਲਈ ਸ਼ਾਂਤ ਹੋ ਗਈ। ਸਰਦਾਰ ਪ੍ਰਗਟ ਸਿੰਘ ਲਿਦੜਾਂ ਇਸ ਰੂਹਾਨੀ ਦੁਨੀਆ ਨੂੰ ਅਲਵਿਦਾ ਆਖ ਰੁਖਸਤ ਹੋ ਗਏ। ਉਹਨਾਂ ਦੇ ਸਦੀਵੀਂ ਵਿਛੋੜੇ ਦੀ ਖਬਰ ਸੁਣ ਕੇ ਪੂਰੀ ਦੁਨੀਆ ਵਿੱਚ ਬੈਠੇ ਪੰਜਾਬੀਆਂ ਦੀ ਅੱਖ ਰੋਈ। ਉਹ ਲੋਕਾਂ ਵਿੱਚ ਕਿੰਨੇ ਹਰਮਨ ਪਿਆਰੇ ਸਨ, ਇਸ ਦਾ ਸਬੂਤ ਤੇਰਾਂ ਮਾਰਚ ਦੋ ਹਜ਼ਾਰ ਉੱਨੀ ਨੂੰ ਉਹਨਾਂ ਦੀ ਅੰਤਮ ਅਰਦਾਸ ਵੇਲੇ ਇਕੱਠੇ ਹੋਏ ਹਜੂਮ ਨੇ ਦਿੱਤਾ। ਪ੍ਰਗਟ ਸਿੰਘ ਦਾ ਸਾਦਾ ਅਤੇ ਮਿਲਣਸਾਰ ਸੁਭਾਅ ਸਭ ਨੂੰ ਆਪਣਾ ਬਣਾ ਲੈਂਦਾ ਸੀ। ਬੜੇ ਹੀ ਸ਼ਾਂਤ, ਸਬਰ ਅਤੇ ਸੰਤੋਖ ਵਾਲੇ ਇਨਸਾਨ ਸਨ ਪ੍ਰਗਟ ਸਿੰਘ ਲਿਦੜਾਂ। ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸਮੂਹ ਸੰਗੀਤ ਜਗਤ ਅਤੇ ਰਾਜਨੀਤਿਕ ਲੋਕਾਂ ਨੇ ਸ਼ਿਰਕਤ ਕੀਤੀ। ਇਸ ਵੇਲੇ ਪੰਜਾਬੀ ਸੰਗੀਤ ਜਗਤ ਵਿੱਚ ਸਰਦਾਰ ਪ੍ਰਗਟ ਸਿੰਘ ਲਿਦੜਾਂ ਦੇ ਸੁਪੁੱਤਰ stelinvir ਸਿੰਘ ਇੱਕ ਉੱਘੇ ਵੀਡੀਓ ਡਾਇਰੈਕਟਰ ਦੇ ਤੌਰ ਤੇ ਕੰਮ ਕਰ ਰਹੇ ਹਨ।
ਅਦਾਰਾ ਨਿਊਜ਼ ਨੰਬਰ ਸਰਦਾਰ pragat singh lidhran ਨੂੰ ਸ਼ਰਧਾਂਜਲੀ ਦਿੰਦੇ ਹੋਏ ਉਹਨਾਂ ਨੂੰ ਅਲਵਿਦਾ ਆਖਦਾ ਹੈ। ਚੰਨ ਚਾਨਣੀ ਰਾਤ ਤੋਂ ਹਨੇਰਾ ਹੋ ਗਿਆ, ਇੱਕੋ ਚੰਨ ਸੀ ਅੰਬਰੀਂ ਬੱਦਲਾਂ ਲੁਕੋ ਲਿਆ। ਹਵਾਵਾਂ ਨਾਲ ਬੱਦਲ ਉਡਾਉਣ ਦਾ ਇੰਤਜ਼ਾਰ ਕਰਾਂਗਾ ਮੈਂ, ਇੱਕ ਚੰਨ ਦੇ ਵਾਪਿਸ ਆਉਣ ਦਾ ਇੰਤਜ਼ਾਰ ਕਰਾਂਗਾ ਮੈਂ, ਇੱਕ ਚੰਨ ਦੇ ਵਾਪਿਸ ਆਉਣ ਦਾ ਇੰਤਜ਼ਾਰ ਕਰਾਂਗਾ ਮੈਂ।